ਆਪਣਾ ਆਹ ਘਰ ਰਹਿ ਗਿਆ ਸੀਗਾ, ਬਾਕੀ ਕੱਢਦੇ ਆਪਾਂ ਹੋਰ। ਉਹ ਮੱਘਰ ਸਿਆਂ ਹੈਗੇ ਆ।
ਜੀ ਲੰਘ ਜਾਂਦਾ ਟਾਈਮ ਪਾਸ, ਨਾ ਇੱਧਰ ਦਾ ਨਾ ਬੰਦਾ ਉੱਧਰ ਦਾ। ਹਾਂਜੀ, ਕੌਣ ਜੀ? ਬਾਈ ਜੀ ਆਜੋ, ਲੰਘਿਓ ਜੀ, ਲੰਘਿਓ। ਸਤਿ ਸ਼੍ਰੀ ਅਕਾਲ ਜੀ, ਆਜੋ।
ਹੋਰ ਲਿਆ ਬਾਈ, ਲਿਆ ਲਿਆ। ਮੱਘਰ ਸਿਆਂ, ਆਹ ਫੜ ਵੀਰੇ ਸਾਡੇ ਵੱਲੋਂ ਇੱਕ ਛੋਟੀ ਜਿਹੀ।
ਹਾਂਜੀ, ਇਹ ਕੀ ਹੈ ਜੀ?
ਇਹ ਆਪਾਂ ਤੈਨੂੰ ਪਤਾ ਹੀ ਸੀ ਨਾ ਵੀ ਰਾਸ਼ਨ ਕਰਕੇ ਉਹ ਦੇ ਰਿਹਾ ਕਰੋਨਾ ਕਰਕੇ।
ਅੱਛਾ, ਜਿਹੜੀ ਉਹ ਬਿਮਾਰੀ ਚੱਲ ਰਹੀ ਕਰੋਨਾ।
ਹਾਂ ਹਾਂ ਹਾਂ, ਤੈਨੂੰ ਰਾਸ਼ਨ ਦਿੱਤਾ ਬਈ, ਇਹਨੂੰ ਉਹ ਕਰੀ, ਬਾਕੀ ਆਪਣਾ ਖਿਆਲ ਰੱਖਿਆ ਕਰ ਚੰਗਾ।
ਖਿਆਲ ਕਾਹਦਾ ਜੀ?
ਵੋਟਾਂ ਵੇਲੇ ਮੰਨਿਆ ਕਰ ਯਾਰ ਤੂੰ।
ਨਾ ਜੀ ਨਾ, ਆਪਣੇ ਤੋਂ ਨਹੀਂ ਇਹੋ ਜਿਹਾ ਕੰਮ ਹੋਣਾ ਜੀ।
ਨਾ ਨਾ, ਉਹ ਸਾਡੇ ਵੱਲੋਂ ਨੋ ਮੰਨਿਆ ਤਾਂ ਲੈ ਯਾਰ, ਮੰਨ ਤਾਂ ਸਹੀ।
ਨਹੀਂ ਨਹੀਂ, ਆਪਾਂ ਨਹੀਂ ਹੈ ਸਮਾਨ ਲੈਣਾ ਜੀ। ਨਹੀਂ ਜੀ ਨਹੀਂ, ਆਪਾਂ ਹੈ ਸਮਾਨ ਨਹੀਂ ਲੈਣਾ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਚਲੋ ਭਾਈ, ਮਰਜ਼ੀ ਆ ਤੁਹਾਡੀ। ਆਪਾਂ
ਬਾਈ, ਆਪਾਂ ਇਹਨਾਂ ਦੇ ਰਸ।
ਇਹਨਾਂ ਦੇ ਆਪਾਂ ਮੋੜਦੇ ਹੋਏ ਦੇ ਮੈਂ ਪਹਿਲਾਂ ਮੱਘਰ ਸਿੰਘ ਕੇ ਚੱਲ, ਉਹਨਾਂ ਦਾ ਪਰਿਵਾਰ ਵੱਡਾ ਹੈਗਾ।
ਅੱਛਾ।
ਹਾਂ, ਵੱਡਾ ਪਰਿਵਾਰ ਉਹਨਾਂ ਦਾ ਮੱਘਰ ਸਿੰਘ ਦਾ।
ਠੀਕ ਆ, ਆਹ ਘਰ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਹ ਲਓ ਜੀ ਰਾਸ਼ਨ ਮੱਘਰ ਸਿੰਘ ਜੀ, ਇਹ ਚੁੱਲ੍ਹੇ ਦਾ ਰਾਸ਼ਨ ਆ ਗਿਆ।
ਇਹ ਕਾਹਦਾ ਜੀ? ਅੱਛਾ ਜੀ।
ਹਾਂ, ਖਿਆਲ ਰੱਖਿਓ।
ਖਿਆਲ ਕਾਹਦਾ ਜੀ?
ਵੋਟਾਂ ਵੇਲੇ।
ਆਪਾਂ ਨੂੰ ਨਹੀਂ ਹੈ ਸਮਾਨ ਚਾਹੀਦਾ ਜੀ ਵੋਟਾਂ ਵਾਲਾ। ਆਹ ਲਓ।
ਲੋੜ ਪਊ ਮੱਘਰ ਸਿਆਂ।
ਨਾ ਜੀ, ਆਪਾਂ ਨੂੰ ਲੋੜ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਆਪਾਂ ਨੂੰ ਇਹ ਸਮਾਨ ਨਹੀਂ ਚਾਹੀਦਾ ਜੀ।
ਵੇਖ ਲੈ, ਲੋੜ ਪੈ ਜਾ।
ਲੋੜ ਪਈ ਤੋਂ ਦੇਖਾਂਗੇ ਜੀ।
ਚੱਲ ਠੀਕ ਹੈ, ਤੇਰੀ ਮਰਜ਼ੀ ਹੈ ਭਾਈ।
ਧੰਨਵਾਦ ਤੁਹਾਡਾ ਬਹੁਤ ਬਹੁਤ। ਮਰਜ਼ੀ ਆ ਜੀ, ਧੰਨਵਾਦ ਜੀ।
ਚੱਲ ਆਪਾਂ ਕਿਸੇ ਹੋਰ ਗਰੀਬ ਘਰ ਨੂੰ ਦੇ ਦਾਂਗੇ ਆ ਚੱਲੀਏ।
ਮੱਘਰ ਸਿੰਘ, ਉਹ ਮੱਘਰ ਸਿੰਘ ਜੀ ਘਰੇ ਹੋ?
ਉਹ ਕਦੇ ਮੱਝਾਂ ਦਾ ਕਰ ਲੈ, ਕਦੇ ਗੋਹਾ ਕੂੜਾ ਕਰ ਲੈ। ਉੱਧਰ ਲਾਣੇਦਾਰ ਨਹੀਂ ਕਹਿੰਦੀਆਂ ਰਾਸ਼ਨ ਲੈ ਕੇ ਆ। ਹੁਣ ਦਿਹਾੜੀ ਕਿਤੇ ਲੱਗਦੀ ਨਹੀਂ, ਰਾਸ਼ਨ ਕਿੱਥੋਂ ਲੈ ਕੇ ਆਵਾਂ ਮੈਂ?
ਉਹ ਮੱਘਰ ਸਿੰਘ,
ਸਾਰਾ ਕੁਛ ਤਾਂ ਬੰਦ ਹੈ ਪੰਜਾਬ।
ਉਹ ਮੱਘਰ ਸਿੰਘ ਘਰੇ ਆ?
ਕਰੀਆਂ ਜੀ, ਕਰੀਆਂ। ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਨੇ? ਠੀਕ ਆ? ਉਹ ਬੱਚੇ ਠੀਕ ਨੇ ਸਾਰੇ?
ਵਧੀਆ ਜੀ, ਵਧੀਆ। ਵਧੀਆ ਜੀ, ਵਧੀਆ, ਰੱਬ ਦੀ ਮਿਹਰ ਹੈ।
ਆਹ ਰਾਸ਼ਨ ਲੈ ਕੇ ਆਏ ਆਪਾਂ।
ਬਸ ਜੀ, ਬਸ ਜੀ, ਧੰਨਵਾਦ ਜੀ।
ਕਿਉਂ, ਕੀ ਗੱਲ ਆ?
ਕੋਈ ਪਾਰਟੀ ਬਾਜੀ ਤਾਂ ਨਹੀਂ ਆਪਣੀ ਜੀ? ਪਹਿਲਾਂ ਵੀ ਬਹੁਤ ਬੰਦੇ ਆ ਕੇ ਗਏ ਨੇ ਪਾਰਟੀ ਬਾਜੀ ਵਾਲੇ।
ਉਹ ਨਹੀਂ ਨਹੀਂ, ਕਿਉਂ, ਕੀ ਗੱਲ ਆ?
ਕਹਿੰਦੇ ਸਾਡਾ ਖਿਆਲ ਰੱਖਿਓ, ਵੀ ਮੈਂ ਕੌਣ ਆ ਖਿਆਲ ਰੱਖਣ ਵਾਲਾ?
ਕੀ ਹੋ ਗਿਆ?
ਕਹਿੰਦੇ ਖਿਆਲ ਰੱਖਿਓ ਸਾਡਾ। ਤੁਹਾਡਾ ਕੋਈ ਇਹੋ ਜਿਹਾ ਤਾਂ ਨਹੀਂ ਲੈਣਾ ਦੇਣਾ, ਕੁਝ ਬਦਲੇ ਬੁਦਲੇ ਤਾਂ ਦੇਣਾ ਪੈਂਦਾ ਮੈਨੂੰ ਇਹਦੇ।
ਕੀ ਨਹੀਂ ਦੇਣਾ ਮਤਲਬ ਕੀ ਯਾਰ, ਮੈਂ ਤੇਰੀ ਗੱਲ।
ਦੋ ਤਿੰਨ ਬੰਦੇ ਆਏ ਸੀ ਯਾਰ, ਕਹਿੰਦੇ ਸਾਡਾ ਖਿਆਲ ਰੱਖੀ, ਵੋਟਾਂ ਦਈਆਂ ਕਿ ਸਾਨੂੰ।
ਉਹ ਨਾ ਨਾ, ਵੋਟਾਂ ਵਾਲੇ ਨਹੀਂ ਹੈਗੇ ਆਪਾਂ ਯਾਰ, ਇਹ ਤਾਂ ਸੰਗਤ ਵੱਲੋਂ ਰਾਸ਼ਨ ਇਕੱਠਾ ਕਰਿਆ ਗਿਆ ਸੀਗਾ ਤੇ ਆਪਣੇ ਨਗਰ ਵਾਸਤੇ।
ਅੱਛਾ ਜੀ, ਅੱਛਾ ਜੀ।
ਬਾਕੀ ਕੋਈ ਗੱਲ ਨਹੀਂ, ਜੇ ਕਿਸੇ ਚੀਜ਼ ਦੀ ਹੋਰ ਲੋੜ ਹੋਈ ਤਾਂ ਦੱਸਿਓ, ਠੀਕ ਆ?
ਧੰਨਵਾਦ ਜੀ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ।
ਕੋਈ ਆਪਣੇ ਵੋਟ ਨਹੀਂ ਮੰਗਣੀ, ਕੁਛ ਨਹੀਂ ਚਾਹੀਦਾ ਆਪਾਂ ਨੂੰ, ਠੀਕ ਆ? ਉਹ ਨਾ ਨਾ ਨਾ, ਬਸ ਬਸ, ਠੀਕ ਆ, ਚੰਗਾ।
ਉਹ ਰੱਬਾ, ਇਹੋ ਜਿਹੇ ਬੰਦੇ ਚਾਹੀਦੇ ਨੇ ਨੇਕੀ ਤੇ ਚੱਲਣ ਵਾਲੇ। ਇੱਥੇ ਕਈਆਂ ਦੇ ਘਰੇ ਤਾਂ ਰੋਟੀ ਵੀ ਨਹੀਂ ਪੱਕਦੀ ਹੈਗੀ, ਲੋਕ ਇੱਥੇ ਸਿਆਸਤਾਂ ਖੇਡਣ ਲੱਗ ਜਾਂਦੇ ਨੇ।
ਹੋ ਕੋਈ ਰੇਸ਼ਮੀ ਪੁਸ਼ਾਕਾਂ ਦਾ ਸ਼ੌਕੀਨ ਆ, ਕਿਤੇ ਕੁੜਤਾ ਪਜਾਮਾ ਪਿਆ ਕੱਸਿਆ, ਹੋ ਕਿਤੇ ਜੁੜਦੀ ਨਾ ਰੋਟੀ ਦੋ ਵੇਲੇ ਦੀ, ਕੋਈ ਟੈਕਸਾਂ ਦੇ ਚੱਕਰਾਂ 'ਚ ਫਸਿਆ। ਰਾਹ ਦੱਸਦੇ ਆ ਵੇਦ ਸਾਰੇ ਰੱਬ ਦਾ, ਭਾਵੇਂ ਗੀਤਾ ਪੜ੍ਹ ਭਾਵੇਂ ਤੂੰ ਨਮਾਜ਼ ਨੂੰ, ਜਿਹਦੇ ਵਿੱਚ ਆ ਸਵਾਰ ਸਾਰੀ ਦੁਨੀਆ, ਬਾਬਾ ਨਾਨਕ ਚਲਾਉਂਦਾ ਏ ਜਹਾਜ਼ ਨੂੰ।